ਸੰਸਾਰ ਭਰ ਵਿੱਚ ਵਸਦੇ ਸਮੂਹ ਭੈਣਾਂ ਭਰਾਵਾਂ, ਮਾਵਾਂ, ਬੱਚਿਆਂ, ਬਜ਼ੁਰਗਾਂ, ਨੌਜਵਾਨਾਂ ਨੂੰ ਮੇਰੇ ਵੱਲੋਂ ਗੁਰਫਤਿਹ ਪ੍ਰਵਾਨ ਹੋਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਸਾਰ ਤੀਸਰੀ ਜੰਗ ਦੇ ਵਿਸ਼ਵ ਯੁੱਧ ਦੇ ਦਰਵਾਜ਼ੇ ਮੂਹਰੇ ਖੜ੍ਹਾ ਹੈ। ਆਪ ਸਭ ਜਾਣਦੇ ਹੀ ਹੋ ਕਿ ਐਤਕਾਂ ਵਾਲੀ ਜੰਗ ਜੇਤੂ ਉਹੀ ਹੋਣਗੇ ਜਿਨ੍ਹਾਂ ਕੋਲ ਅਸਮਾਨੀ ਹਮਲਿਆਂ ਦੀ ਨਿਪੁੰਨਤਾ ਜ਼ਿਆਦਾ ਹੋਵੇਗੀ, ਅਸਮਾਨੀ ਹਮਲਿਆਂ ਲਈ ਸਮਾਨ ਜ਼ਿਆਦਾ ਹੋਵੇਗਾ, ਅਸਮਾਨੀ ਹਮਲਿਆਂ ਵਿੱਚ ਕਾਰਗੁਜ਼ਾਰੀ ਜਿਨ੍ਹਾਂ ਦੀ ਵਧੀਆ ਹੋਵੇਗੀ। ਕਾਰਗੁਜ਼ਾਰੀ ਉਸੇ ਦੀ ਵਧੀਆ ਹੋਣੀ ਆ ਜਿਹਦੇ ਕੋਲ ਦੂਸਰੇ ਦੇਸ਼ ਦੀ ਜਾਣਕਾਰੀ, ਇਨਫੋਰਮੇਸ਼ਨ ਜ਼ਿਆਦਾ ਹੋਵੇਗੀ। ਸੰਸਾਰ ਨੂੰ ਸਿਰਫ ਦੋ ਮੁਲਕਾਂ ਤੋਂ ਖਤਰਾ ਹੈ, ਇੱਕ ਇੰਡੀਆ ਤੇ ਦੂਸਰਾ ਇਜ਼ਰਾਈਲ। ਇਹ ਦੋਨੋਂ ਹੀ ਪੁਆੜੇ ਦੀ ਵੱਡੀ ਜੜ੍ਹ ਹਨ। ਦੋਹਾਂ ਦਾ ਨਾਮ ਈੜੀ ਤੋਂ ਸ਼ੁਰੂ ਹੁੰਦਾ, ਈੜੀ ਇੰਡੀਆ, ਈੜੀ ਇਜ਼ਰਾਈਲ। ਦੋਨਾਂ ਦਾ ਨਾਂ ਆਈ ਤੋਂ ਸ਼ੁਰੂ ਹੁੰਦਾ, ਆਈ ਇੰਡੀਆ, ਆਈ ਇਜ਼ਰਾਈਲ। ਇਹਨਾਂ ਦੋਹਾਂ ਦੇਸ਼ਾਂ ਦੇ ਮੁਖੀਆਂ ਦੀ ਮੱਤ ਉੱਤੇ ਇੱਕ ਵੱਡਾ ਪਰਦਾ ਪਿਆ ਹੋਇਆ ਅਤੇ ਇਹ ਪਰਦਾ ਆਪਣੀ ਧੌਣ ਭਰਮਾਉਣ ਤੋਂ ਬਗੈਰ ਇਹਨਾਂ ਦਾ ਖੁੱਲ੍ਹਣਾ ਨਹੀਂ, ਇਹ ਮੇਰਾ ਮੰਨਣਾ ਹੈ। ਇਹ ਦੋਵੇਂ ਧਿਰਾਂ ਦੇ ਲੋਕ ਕਹਿ ਲਓ, ਇਹਨਾਂ ਦੇ ਲੀਡਰ ਕਹਿ ਲਓ, ਦੋਵੇਂ ਹੀ ਡਰਪੋਕ ਹਨ। ਇਹਨਾਂ ਦਾ ਡਰ ਵੀ ਬੜਾ ਅਜੀਬ ਜਿਹਾ ਹੈ, ਜਿਸ ਨੂੰ ਮੈਂ ਇੱਕ ਉਦਾਹਰਣ ਦੇ ਕੇ ਆਸਾਨੀ ਨਾਲ ਸਮਝਾ ਸਕਾਂਗਾ। ਇਹ ਬਿਲਕੁਲ ਇਸ ਤਰ੍ਹਾਂ ਦੀ ਗੱਲ ਹੈ ਜਿਵੇਂ ਕੋਈ ਵਿਅਕਤੀ ਕਿਸੇ ਗੁਆਂਢੀ ਦੇ ਘਰ ਦੇ ਉੱਤੇ ਅਚਾਨਕ ਹੀ ਸੁੱਤੇ ਪਿਆਂ ਹਮਲਾ ਕਰ ਦੇ ਅਤੇ ਹਮਲਾ ਕਰਨ ਦਾ ਕਾਰਨ ਇਹ ਦੱਸੇ ਕਿ ਮੈਨੂੰ ਲੱਗਦਾ ਗੁਆਂਢੀਆਂ ਨੇ ਪੰਜ ਛੇ ਸਾਲ ਬਾਅਦ ਮੈਨੂੰ ਜਾਂ ਮੇਰੇ ਘਰ ਨੂੰ ਢਾਹ ਦੇਣਾ। ਹਾਲਾਂਕਿ ਵਰਤਮਾਨ ਦੇ ਵਿੱਚ ਗੁਆਂਢੀ ਵੱਲੋਂ ਐਸੀ ਕੋਈ ਕਾਰਵਾਈ ਨਹੀਂ, ਕੋਈ ਐਸੀ ਤਲਖੀ ਨਹੀਂ, ਕੋਈ ਐਸੀ ਹਰਕਤ ਨਹੀਂ ਕਿ ਉਹ ਇਸ ਨੂੰ ਮਾਰੇਗਾ, ਪਰ ਕੋਈ ਆਪਣਾ ਹੀ ਅੰਦਰਲਾ ਪਾਪ ਭਰਿਆ ਡਰ ਇਹਨਾਂ ਨੂੰ ਸਤਾਉਂਦਾ ਰਹਿੰਦਾ ਹੈ। ਇਜ਼ਰਾਈਲ ਕਹਿੰਦਾ ਹੈ ਕਿ ਜੇ ਈਰਾਨ ਨੇ ਬੰਬ ਬਣਾ ਲਿਆ ਤਾਂ ਉਹਨੇ ਸਾਨੂੰ ਖਤਮ ਕਰ ਦੇਣਾ। ਇੰਡੀਆ ਕਹਿ ਰਿਹਾ ਹੈ ਜੇ ਸਿੱਖ ਬਚ ਗਏ ਅਸੀਂ ਖਤਮ ਹੋ ਜਾਣਾ। ਹੁਣ ਸਮਝਾਵੇ ਕਿਹੜਾ ਕਿ ਖਤਮ ਤਾਂ ਉਸੇ ਨੇ ਹੋਣਾ ਵਾ ਜਿਸ ਨੂੰ ਖਤਮ ਹੋਣ ਦਾ ਹੁਕਮ ਆ ਗਿਆ, ਤੇ ਜੇ ਹੁਕਮ ਹੀ ਆ ਗਿਆ ਤੇ ਫਿਰ ਜਿਹੜਾ ਮਰਜ਼ੀ ਬਚਾਅ ਕਰ ਲਿਓ। ਫਿਰ ਤੇ ਬਾਬਾ ਫਰੀਦ ਸਾਹਿਬ ਜੀ ਦੀ ਬਾਣੀ ਦਾ ਉਦਾਹਰਣ ਦੇਣੀ ਇੱਥੇ ਯੋਗ ਹੋਵੇਗੀ। ਮਲਕਲ ਮੌਤ ਜਾਂ ਆਵਸੀ ਸਭ ਦਰਵਾਜ਼ੇ ਭੰਨ, ਉਸਨੇ ਸਾਰੇ ਦਰਵਾਜ਼ੇ ਤੋੜ ਕੇ ਆ ਜਾਣਾ। ਜਿੰਨੇ ਮਰਜ਼ੀ ਬਚਾਅ ਕਰ ਲਿਓ, ਜਿੰਨੇ ਮਰਜ਼ੀ ਆਇਰਨ ਡੋਮ ਬਣਾ ਲਿਓ, ਹੋਰ ਕੁਛ ਵੀ ਹੋਵੇ, ਪਰ ਇਹਨਾਂ ਦੋ ਨੀਚ ਦੇਸ਼ਾਂ ਨੇ ਪੂਰੇ ਸੰਸਾਰ ਦੇ ਅਮਨ ਨੂੰ ਅੱਗ ਲਾਉਣ ਦਾ ਠੇਕਾ ਲਿਆ ਹੋਇਆ। ਯੂਰਪੀਅਨ ਯੂਨੀਅਨ ਹੋਈ, ਯੂਨਾਈਟਿਡ ਨੇਸ਼ਨ ਹੋਏ, ਜੀ ਸੈਵਨ ਹੋਇਆ, ਜੀ ਟਵੰਟੀ ਹੋਇਆ, ਜਿੰਨੇ ਵੀ ਸੰਸਾਰ ਦੇ ਦੇਸ਼ ਨੇ, ਜੇ ਉਹ ਚਾਹੁੰਦੇ ਨੇ ਨਾ ਕਿ ਇਹ ਦੁਨੀਆ ਇਸੇ ਤਰ੍ਹਾਂ ਵਸਦੀ ਰਹੇ, ਦੁਨੀਆ ਨੂੰ ਇਸ ਜੰਗ ਤੋਂ ਬਚਾਉਣ ਲਈ ਪੰਜਾਹ ਪ੍ਰਤੀਸ਼ਤ ਤੋਂ ਵੀ ਵੱਧ ਜਿਹੜਾ ਖਤਰਾ ਹੈ ਉਸ ਦਾ ਹੱਲ ਇੱਕੋ ਹੀ ਇੱਕ ਹੈ ਕਿ khalistan ਦੀ ਸਥਾਪਨਾ ਕਰਵਾ ਦਿਓ। ਸਿੱਖਾਂ ਦੀ ਇਹ ਮੰਗ ਕੋਈ ਸੰਸਾਰ ਦੇ ਕੋਲੋਂ ਖੈਰ ਮੰਗਣ ਵਾਲੀ ਨਹੀਂ ਹੈ। khalistan ਤਾਂ ਬਣ ਹੀ ਜਾਣਾ, ਪਰ khalistan ਬਣਨ ਬਗੈਰ ਸੰਸਾਰ ਵਿੱਚ ਲੱਗਣ ਵਾਲੀ ਤੀਸਰੀ ਜੰਗ ਦੀ ਅੱਗ ਦੀ ਜਿਹੜੀ ਲਪੇਟ ਹੈ, ਅੱਜ ਕੱਲ੍ਹ ਸਾਡੇ ਪੰਜਾਬੀ ਲਪੇਟ ਨੂੰ ਚਪੇਟ ਕਹਿਣ ਲੱਗੇ ਆ, ਉਹ ਵੀ ਧਿਆਨ ਦੇਣ। ਚਪੇਟ ਨਹੀਂ ਹੁੰਦੀ, ਲਪੇਟ ਹੁੰਦਾ। ਲਪੇਟੀ ਦਾ ਕੱਪੜਾ, ਚਪੇਟੀ ਦਾ ਨਹੀਂ। ਦੂਸਰੀ ਬੋਲੀਆਂ ਦੇ ਸ਼ਬਦ ਖਾਹ ਮਖਾਈ ਨਾ ਚੁੱਕ ਕੇ ਆਪਣੀ ਬੋਲੀ ਵਿੱਚ ਰੱਖ ਕੇ ਕਹਿ ਦਿਆ ਕਰੋ ਪੰਜਾਬੀ ਦਾ ਹਾਜ਼ਮਾ ਬੜਾ ਤਕੜਾ। ਖਾਲਿਸਤਾਨ ਬਗੈਰ ਅੱਗ ਦੀ ਲਪੇਟ ਵਿੱਚੋਂ ਸੰਸਾਰ ਨੇ ਨਹੀਂ ਬਚਣਾ। ਜੇ ਤਾਂ ਸੰਸਾਰ ਸਿਆਣਾ ਹੋਇਆ, ਜੇ ਸੰਸਾਰ ਵਿੱਚ ਜੇ ਦਾਨਿਆਂ ਬੰਦਿਆਂ ਦੀ ਹੋਂਦ ਹੈਗੀ ਹੈ, ਜੇ ਸੰਸਾਰ ਵਿੱਚੋਂ ਜੇ ਦਾਨੇ ਅਤੇ ਸਿਆਣੇ ਬੰਦੇ ਮਰੇ ਜਾਂ ਖਤਮ ਨਹੀਂ ਹੋਏ, ਤਾਂ ਸੰਸਾਰ ਨੂੰ ਤੁਰੰਤ ਖਾਲਿਸਤਾਨ ਦੇ ਪਿੱਛੇ ਖੜ੍ਹ ਕੇ ਇਸ ਦੀ ਸਥਾਪਤੀ ਕਰਾਉਣੀ ਚਾਹੀਦੀ ਹੈ। ਸਿੱਖਾਂ ਦੇ ਦੇਸ਼ ਦੀ ਸਥਾਪਤੀ ਦੀ ਲੋੜ ਕਿਉਂ ਹੈ? ਆਓ ਅੱਜ ਇਸ ਉੱਤੇ ਥੋੜ੍ਹੇ ਜਿਹੇ ਵਲਵਿੰਗ ਪਾ ਕੇ ਗੱਲ ਕਰਦੇ ਹਾਂ। ਰੂਸ ਸਾਮਰਾਜ ਦੀ ਧਰਤੀ ਦਾ ਖੇਤਰਫਲ ਐਡਾ ਵੱਡਾ ਹੈ, ਜਹਾਜ਼ ਇੱਕ ਬਾਰਡਰ ਤੋਂ ਦੂਸਰੇ ਬਾਰਡਰ ਤੱਕ ਜਾਣ ਲਈ ਦਸ, ਬਾਰਾਂ ਜਾਂ ਪੰਦਰਾਂ ਘੰਟੇ ਲਾ ਦਿੰਦਾ ਹੈ। ਐਡਾ ਵੱਡਾ ਦੇਸ਼ ਵੀ ਸਿੱਖਾਂ ਤੋਂ ਰਹਿੰਦਾ ਹੈ, ਸਿੱਖਾਂ ਨਾਲ ਦੁਸ਼ਮਣੀ ਪਾਲ ਕੇ ਰੱਖਦਾ ਹੈ। ਜਿੰਨਾ ਨੁਕਸਾਨ ਹੁਣ ਤੱਕ ਸਿੱਖਾਂ ਦਾ ਹੋਇਆ ਹੈ, ਇਹ ਸਾਰਾ ਕੁਝ ਰੂਸ ਦੀਆਂ ਏਜੰਸੀਆਂ ਦੀ ਦੇਣ ਹੈ। ਚਾਹੇ ਉਸ ਵਿੱਚ ਝੂਠੇ ਮੁਕਾਬਲਿਆਂ ਰਾਹੀਂ ਸਤਾਰਾਂ ਸਾਲ ਤੋਂ ਪੈਂਤੀ ਸਾਲ ਦੇ ਨੌਜਵਾਨਾਂ ਨੂੰ ਮਾਰ ਦੇਣ ਦੀ ਗੱਲ ਹੋਵੇ, ਨਸ਼ਿਆਂ ਉੱਤੇ ਲਾ ਕੇ ਕੌਮ ਨੂੰ ਕਮਜ਼ੋਰ ਕਰਨ ਦੀ ਗੱਲ ਹੋਵੇ, ਗੁਰਦੁਆਰਿਆਂ ਦਾ ਪ੍ਰਬੰਧ ਆਪਣੇ ਹੱਥ ਵਿੱਚ ਲੈ ਕੇ ਬ੍ਰਾਹਮਣੀ ਮਸਾਲੇ ਤੋਂ ਤਿਆਰ ਹੋਏ ਪ੍ਰਚਾਰਕਾਂ ਦੀ ਗੱਲ ਹੋਵੇ, ਇਹ ਸਾਰੀਆਂ ਪੁੱਠੀਆਂ ਸਿੱਧੀਆਂ ਸਲਾਹਾਂ ਰੂਸ ਦੀਆਂ ਏਜੰਸੀਆਂ ਭਾਰਤ ਨੂੰ ਦਿੰਦੀਆਂ ਨੇ। ਹੁਣ ਸਹਿਜ ਸੁਭਾਏ ਕਿਸੇ ਦੇ ਅੰਦਰ ਇਹ ਸਵਾਲ ਪੈਦਾ ਹੋਵੇਗਾ ਕਿ ਰੂਸ ਸਿੱਖਾਂ ਨਾਲ ਦੁਸ਼ਮਣੀ ਕਿਉਂ ਕਰਦਾ ਹੈ? ਉਸ ਨੂੰ ਸਿੱਖਾਂ ਕੋਲੋਂ ਕੀ ਖਤਰਾ ਜਾਂ ਕੀ ਡਰ ਹੈ? ਸਿੱਖਾਂ ਕੋਲੋਂ ਉਸ ਨੂੰ ਡਰ ਕੋਈ ਨਹੀਂ। ਉਸ ਦੀ ਸਿੱਖਾਂ ਦੀ ਜ਼ਮੀਨ ਅਤੇ ਸਿੱਖਾਂ ਦੇ ਪਾਣੀਆਂ ਦੇ ਉੱਤੇ ਅੱਖ ਹੈ। ਸਿੱਖਾਂ ਦੀ ਜ਼ਮੀਨ ਅਤੇ ਪਾਣੀ ਨੂੰ ਉਹ ਤਾਂ ਹੀ ਹੜੱਪ ਸਕੇਗਾ ਜੇ ਉਹ ਸਿੱਖੀ ਵਿਚਾਰਧਾਰਾ ਦਾ ਮੁਕੰਮਲ ਮਲੀਆ ਮੇਟ ਪੰਜਾਬ ਤੋਂ ਕਰ ਸਕੇ। ਜਦ ਤੱਕ ਪੰਜਾਬ ਦੀ ਧਰਤੀ ਦੇ ਉੱਤੇ ਜਾਂ ਦੁਨੀਆ ਦੇ ਕਿਸੇ ਵੀ ਖਿੱਤੇ ਉੱਤੇ ਜਿਹੜਾ ਵਿਅਕਤੀ ਪੰਜਾਬ ਨਾਲ ਅੰਦਰੋਂ ਜੁੜਿਆ ਹੋਇਆ ਹੈ, ਜੇ ਉਹ ਗੁਰੂ ਨਾਨਕ ਸਾਹਿਬ ਤੋਂ ਲੈ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਤੱਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਸਮੁੱਚੀ ਬਾਣੀ, ਜਿਸ ਵਿੱਚ ਭਗਤਾਂ ਦੀ ਬਾਣੀ ਵੀ ਦਰਜ ਹੈ, ਭੱਟਾਂ ਦੀ ਬਾਣੀ ਵੀ ਦਰਜ ਹੈ, ਸਿੱਖਾਂ ਦੀ ਬਾਣੀ ਵੀ ਦਰਜ ਹੈ, ਜਦ ਤੱਕ ਕੋਈ ਵੀ ਸਿੱਖ ਇਸ ਵਿਚਾਰਧਾਰਾ ਨਾਲ ਜੁੜਿਆ ਰਹੇਗਾ, ਪੰਜਾਬ ਦੀ ਜ਼ਮੀਨ ਅਤੇ ਪੰਜਾਬ ਦੇ ਪਾਣੀ ਦੁਨੀਆ ਦੀ ਕੋਈ ਤਾਕਤ ਖੋਹ ਨਹੀਂ ਸਕਦੀ। ਅਗਰ ਕੋਈ ਖੋਹਣ ਦੀ ਜੁਰਤ ਕਰੇਗਾ ਤਾਂ ਸਮੇਂ ਮੁਤਾਬਕ ਮੂਧੇ ਮੂੰਹ ਡਿੱਗੇਗਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਉਸ ਵਿਚਾਰਧਾਰਾ ਦੇ ਵਿੱਚ ਇੰਨੀ ਪ੍ਰਬਲ ਸ਼ਕਤੀ ਹੈ, ਉਹ ਆਪਣੇ ਸਿੱਖ ਨੂੰ ਦੁਨੀਆ ਨਾਲ ਭਿੜਨ ਦੇ, ਲੜਨ ਦੇ ਸਮਰੱਥ ਬਣਾਉਂਦਾ ਹੈ। ਇਸ ਧਰਤੀ ਤੇ ਲੋਕ ਗੁਰੂ ਨਾਨਕ ਸਾਹਿਬ ਤੋਂ ਪਹਿਲਾਂ ਵੀ ਜਿਉਂਦੇ ਤੇ ਰਹਿੰਦੇ ਸਨ, ਪਰ ਇਸ ਦੇ ਬਾਵਜੂਦ ਵੀ ਪੰਜਾਬ ਜਿਹੜਾ ਹਜ਼ਾਰ ਸਾਲ ਗੁਲਾਮ ਰਿਹਾ। ਬੇਸ਼ੱਕ ਅਸੀਂ ਇਹ ਗੱਲ ਹਿੰਦੂਆਂ ਦੇ ਖਾਤੇ ਵਿੱਚ ਪਾਉਂਦੇ ਹਾਂ, ਉਹਨਾਂ ਦੇ ਖਾਤੇ ਵਿੱਚ ਇਸ ਕਰਕੇ ਪਾਉਂਦੇ ਹਾਂ ਕਿ ਉਦੋਂ ਇਸ ਧਰਤੀ ਦੇ ਉੱਤੇ ਇਹਨਾਂ ਲੋਕਾਂ ਦਾ ਹੀ ਬੋਲਬਾਲਾ ਸੀ। ਦੂਸਰੇ ਸ਼ਬਦਾਂ ਵਿੱਚ ਇੰਜ ਕਹਿ ਲਈਏ ਕਿ ਉਸ ਵਕਤ ਇੱਥੇ ਇੱਕ ਨਿਰਬਲ ਵਿਚਾਰਧਾਰਾ ਦਾ ਬੋਲਬਾਲਾ ਸੀ, ਜੋ ਇਸ ਧਰਤੀ ਦੀ ਅਸਮਤ, ਇੱਜ਼ਤ ਅਤੇ ਸਰੋਤਾਂ ਨੂੰ ਸਾਂਭਣ, ਸੰਭਾਲਣ ਅਤੇ ਬਚਾਉਣ ਦੇ ਸਮਰੱਥ ਨਹੀਂ ਸੀ। ਇਸ ਧਰਤੀ ਦੀ ਇਹ ਸਮਰੱਥਾ ਵਧਾਉਣ ਵਾਸਤੇ ਹੀ ਗੁਰੂ ਨਾਨਕ ਸਾਹਿਬ ਜੀ ਥੱਲੇ ਆਏ ਅਤੇ ਉਹਨਾਂ ਹੀ ਬ੍ਰਹਮੰਡੀ ਅਕਾਲੀ ਹੁਕਮਾਂ ਦੇ ਵਿੱਚ ਖਾਲਸਾ ਪੰਥ ਦੀ ਸਾਜਨਾ ਹੋਈ।
ਉਸ ਤੋਂ ਬਾਅਦ ਇਸ ਧਰਤੀ ਦੀ ਸ਼ਕਤੀ, ਇਸ ਧਰਤੀ ਦੀ ਅਣਖ, ਗੈਰਤ ਅਤੇ ਜਜ਼ਬਿਆਂ ਦੇ ਵਿੱਚ ਉਹ ਭਰਪੂਰ ਜਲਵੇ ਸ਼ਾਮਲ ਹੋਏ, ਜਿਨ੍ਹਾਂ ਸਾਹਮਣੇ ਈਰਾਨ ਦੇ ਖੂੰਖਾਰ ਬਾਦਸ਼ਾਹ ਨਾਦਰ ਸ਼ਾਹ ਨੂੰ ਵੀ ਕਹਿਣਾ ਪਿਆ, ਇਹ ਲੋਕ ਇੱਕ ਦਿਨ ਇਸ ਧਰਤੀ ਤੇ ਰਾਜ ਕਰਨਗੇ। ਅਹਿਮਦ ਸ਼ਾਹ ਅਬਦਾਲੀ ਵਰਗਿਆਂ ਨੂੰ ਇੱਥੋਂ ਭੱਜ ਕੇ ਆਪਣੀ ਜਾਨ ਬਚਾਉਣੀ ਪਈ। ਅਫਗਾਨਾਂ ਨੂੰ ਆਪਣੇ ਪਖਤੂਨਖਵਾ, ਜਿਹੜਾ ਅੱਜ ਕੱਲ੍ਹ pakistan ਦੇ ਵਿੱਚ ਹੈ, ਉਹ ਇਲਾਕਾ ਛੱਡ ਕੇ ਪਿਛਾਂਹ ਨੂੰ ਪੱਛਮ ਵਾਲੇ ਪਾਸੇ ਨੂੰ ਆਪਣੀ ਸਰਹੱਦ ਪਿੱਛੇ ਲਿਜਾਣੀ ਪਈ। ਇਹ ਸਭ ਖਾਲਸਾ ਸ਼ਕਤੀ ਦੇ ਬਤੌਰ ਸਾਰਾ ਕੁਛ ਹੋਇਆ। ਹੁਣ ਗੱਲ ਕਰੀਏ ਕਿ ਰੂਸ ਦਾ ਇਸ ਨਾਲ ਕੀ ਲੈਣ ਦੇਣ। ਰੂਸ ਦਾ ਦੁਨੀਆ ਭਰ ਲੰਬਾ ਜਿਹੜਾ ਬਾਰਡਰ ਹੈ, ਜੋ ਸਾਰੇ ਦਾ ਸਾਰਾ ਸਮੁੰਦਰ ਨਾਲ ਲੱਗਦਾ, ਉੱਤਰੀ ਪਾਸੇ ਵਾਹੀ ਵਾਲਾ ਉਸ ਦੇ ਸਾਈਬੇਰੀਆ ਦੇ ਖਿੱਤੇ ਨਾਲ ਲੱਗਦਾ ਹੈ, ਸਮੁੰਦਰ ਹਮੇਸ਼ਾ ਜੰਮਿਆ ਰਹਿੰਦਾ ਹੈ। ਉਸ ਉੱਤੇ ਸਮੁੰਦਰੀ ਜਹਾਜ਼, ਸ਼ਿਪ ਵਗੈਰਾ ਨਹੀਂ ਚੱਲ ਸਕਦੇ, ਆਵਾਜਾਈ ਨਹੀਂ ਹੋ ਸਕਦੀ। ਦੂਸਰਾ, ਰੂਸ ਦੀ ਜ਼ਮੀਨ, ਰੂਸ ਦੀਆਂ ਹਵਾਵਾਂ ਦਾ ਪੌਣ ਪਾਣੀ ਤੇ ਵਾਤਾਵਰਣ, ਉਸ ਵਿੱਚ ਮਨੁੱਖੀ ਜੂਨ ਦਾ ਵਾਧਾ ਕਰਨ ਵਾਲੇ, ਇੰਜ ਕਹਿ ਲਈਏ ਕਿ ਆਬਾਦੀ ਵਧਾਉਣ ਵਾਲੇ ਜਿਹੜੇ ਮਨੁੱਖ ਦੇ ਵਿੱਚ ਸ਼ੁਕਰਾਣੂ ਕਣ ਹੁੰਦੇ ਹਨ, ਵਾਤਾਵਰਣ ਦੀ ਵਜ੍ਹਾ ਕਰਕੇ ਉਹਨਾਂ ਵਿੱਚ ਹਮੇਸ਼ਾ ਘਾਟ ਰਹਿੰਦੀ ਹੈ। ਇਸੇ ਕਰਕੇ ਰੂਸ ਦੀ ਆਬਾਦੀ ਘੱਟ ਹੈ। ਇਸੇ ਕਰਕੇ ਜਦੋਂ ਰੂਸ ਸੋਵੀਅਤ ਯੂਨੀਅਨ ਹੁੰਦਾ ਸੀ ਤਾਂ ਸਭ ਤੋਂ ਵੱਧ ਬੱਚੇ ਪੈਦਾ ਕਰਨ ਵਾਲੇ ਜੋੜੇ ਨੂੰ, ਮਾਂ ਨੂੰ ਹੀਰੋਇਨ ਦਾ ਖਿਤਾਬ ਦਿੱਤਾ ਜਾਂਦਾ ਸੀ। ਅੱਜ ਵੀ ਰੂਸ ਦੇ ਕਈ ਹਿੱਸੇ ਹਨ ਜਿੱਥੇ ਸਿਰਫ ਲੜਕੀਆਂ ਪੈਦਾ ਹੁੰਦੀਆਂ ਹਨ, ਲੜਕੇ ਪੈਦਾ ਹੀ ਨਹੀਂ ਹੁੰਦੇ। ਉਹ ਲੜਕੀਆਂ ਜਾਂ ਤਾਂ ਚੀਨ ਵਾਲੇ ਪਾਸਿਓਂ ਕਿਸੇ ਨਾਲ ਵਿਆਹ ਕਰਾਉਂਦੀਆਂ ਨੇ ਜਾਂ ਹੋਰਨਾਂ ਦੇਸ਼ਾਂ ਦੇ ਲੋਕਾਂ ਨਾਲ ਕਰਾਉਂਦੀਆਂ ਨੇ। ਇਹ ਮੇਰੇ ਸੁਣਨ ਸਮਝਣ ਵਿੱਚ ਆਇਆ ਸੀ। ਰੂਸ ਦੀ punjab ਦੇ ਪੌਣ ਪਾਣੀ ਦੇ ਉੱਤੇ ਹਮੇਸ਼ਾ ਅੱਖ ਰਹੀ। ਇਸੇ ਲਈ ਉਹ ਅਫਗਾਨਿਸਤਾਨ ਦੇ ਬਾਰਡਰ ਰਾਹੀਂ ਵੀਹ ਸਾਲ ਅਫਗਾਨਿਸਤਾਨ ਨਾਲ ਲੜਦਾ ਰਿਹਾ ਵੀ ਕਿਸੇ ਤਰ੍ਹਾਂ ਅਫਗਾਨਿਸਤਾਨ ਵਿੱਚ ਪੈਰ ਲੱਗ ਜਾਣ। ਜੇ ਉਸ ਦੇ ਪੈਰ ਉੱਥੇ ਲੱਗ ਜਾਂਦੇ, ਫਿਰ ਉਸਨੇ pakistan ਵਿੱਚ ਵੜਨਾ ਸੀ, ਫਿਰ pakistan ਵਿੱਚ ਉਹਨੇ ਪੈਰ ਲਾਉਣੇ ਸਨ। ਉਸ ਤੋਂ ਬਾਅਦ ਵਾਰੀ ਸੀ punjab ਦੀ, ਜਿੱਥੇ ਦੀ ਜ਼ਮੀਨ, ਪੌਣ ਪਾਣੀ ਅਤੇ ਅਮੀਰ ਵਾਤਾਵਰਣ ਦਾ ਜਿੰਨਾ ਭੰਡਾਰ ਹੈ, ਉਸ ਉੱਤੇ ਕਬਜ਼ਾ ਕਰਕੇ ਉਸਨੇ ਆਪਣੀ ਸੱਤਾ ਨੂੰ ਮਜ਼ਬੂਤ ਕਰਨਾ ਸੀ। ਪਰ ਜਦ ਤੱਕ ਸਿੱਖੀ ਵਿਚਾਰਧਾਰਾ ਜਿਉਂਦੀ ਹੈ, ਉਦੋਂ ਤੱਕ ਉਸ ਦਾ ਇਹ ਸੁਪਨਾ ਪੂਰਾ ਵੀ ਨਹੀਂ ਹੋਣਾ। ਇਸ ਕਰਕੇ ਉਸਨੇ ਕਮਿਊਨਿਜ਼ਮ ਦੀ ਲਹਿਰ ਚਲਾਉਣ ਦੀ ਕੋਸ਼ਿਸ਼ ਕੀਤੀ ਸੀ। ਉਸ ਲਹਿਰ ਦੀ ਲਪੇਟ ਵਿੱਚ ਆਏ ਹੋਏ ਕਮਜ਼ੋਰ ਦਿਮਾਗ, ਕਮਜ਼ੋਰ ਮਾਨਸਿਕਤਾ ਵਾਲੇ ਸਿੱਖ ਬੇਸ਼ੱਕ ਪੜ੍ਹ ਲਿਖ ਗਏ, ਪਰ ਜ਼ਿਹਨੀ ਗੁਲਾਮੀ ਕਰਕੇ ਉਹ ਰੂਸ ਦੇ ਪ੍ਰਭਾਵ ਥੱਲੇ ਕਾਮਰੇਡ ਬਣੇ। ਉਹਨਾਂ ਨੂੰ ਕਾਮਰੇਡ ਬਣਾਉਣ ਦਾ ਇੱਕੋ ਇੱਕ ਕਾਰਨ ਸੀ ਵੀ ਸਿੱਖੀ ਵਿਚਾਰਧਾਰਾ ਖਤਮ ਕੀਤੀ ਜਾਵੇ। ਇਸੇ ਕਰਕੇ ਉਹਨਾਂ ਨੂੰ ਰੱਬ ਨਾ ਹੋਣ ਦਾ ਖਿਆਲ ਉਹਨਾਂ ਦੇ ਕਮਜ਼ੋਰ ਦਿਮਾਗਾਂ ਵਿੱਚ ਪਾਇਆ ਗਿਆ ਅਤੇ ਸਿੱਖੀ ਨਾਲੋਂ, ਗੁਰੂ ਗ੍ਰੰਥ ਸਾਹਿਬ ਨਾਲੋਂ ਤੋੜਿਆ ਗਿਆ। ਕਾਮਰੇਡ ਵਿਅਕਤੀ ਜਿੰਨਾ ਮਰਜ਼ੀ ਸਿਆਣਾ ਹੋਵੇ, ਜਿੰਨਾ ਮਰਜ਼ੀ ਪੜ੍ਹਿਆ ਲਿਖਿਆ ਹੋਵੇ, ਜੇ ਉਸ ਦਾ ਸੋਫਟਵੇਅਰ ਅਜੇ ਰੂਸੀ ਹੈ ਤਾਂ ਨਾ ਤਾਂ ਉਹ ਸਿੱਖ ਹੈ ਅਤੇ ਨਾ ਹੀ ਸਿੱਖੀ ਵਿਚਾਰਧਾਰਾ ਨੇ ਉਸ ਨੂੰ ਅਪਣਾਉਣਾ ਹੈ। ਦਰਬਾਰ ਸਾਹਿਬ ਦੇ ਹਮਲੇ ਸਮੇਂ ਰੂਸੀ ਏਜੰਸੀਆਂ ਨੇ ਭਾਰਤੀ ਏਜੰਸੀਆਂ ਨਾਲ ਗਿੱਟਮਿੱਟ ਕਰਕੇ ਇਹ ਤੈਅ ਕਰ ਲਿਆ ਸੀ ਕਿ punjab ਦੇ ਵਿੱਚੋਂ ਨਵਾਂ ਉੱਭਰਿਆ ਖਾਲਸਾ ਇਨਕਲਾਬ ਬਨਾਮ ਭਿੰਡਰਾਂ ਵਾਲਾ ਇਨਕਲਾਬ, ਇਸ ਨੂੰ ਖਤਮ ਕਰ ਦਿਓ ਤੇ ਇਸ ਨੂੰ ਖਤਮ ਕਰਨ ਵਾਸਤੇ ਕਾਮਰੇਡਾਂ ਦੀ ਮਦਦ ਲਓ। ਕਾਮਰੇਡਾਂ ਨੇ ਮਦਦ ਕੀਤੀ ਵੀ, ਪਰ ਕਈ ਕਾਮਰੇਡ ਘੁਸਪੈਠ ਕਰਨ ਵਾਸਤੇ ਜਦੋਂ ਸੰਤ ਜਰਨੈਲ ਸਿੰਘ ਦੇ ਕੋਲ ਭੇਜੇ ਗਏ ਤਾਂ ਸੰਤ ਜਰਨੈਲ ਸਿੰਘ ਜੀ ਦੀ ਜ਼ਰਖੇਜ਼ ਭਗਤੀ ਨੇ ਉਹਨਾਂ ਕਾਮਰੇਡਾਂ ਦਾ ਦਿਮਾਗ ਬਦਲ ਕੇ ਉਹਨਾਂ ਨੂੰ ਹੀ ਅੰਮ੍ਰਿਤ ਛਕਾ ਕੇ ਸਿੱਖ ਬਣਾ ਮਾਰਿਆ। ਇਹ ਗੱਲ ਬਿਲਕੁਲ ਭਾਰਤ ਅਤੇ ਰੂਸ ਦੇ ਉਲਟ ਹੋ ਗਈ। ਅੰਦਰ ਖਾਤੇ ਪ੍ਰੋਗਰਾਮ ਇਹ ਸੀ, ਜੇ ਇਸ ਲਹਿਰ ਨੂੰ ਖਤਮ ਕਰਨ ਵਿੱਚ ਉਹ ਸਫਲ ਹੋ ਜਾਂਦੇ ਤਾਂ ਤੁਰੰਤ punjab ਦੀਆਂ ਇਲੈਕਸ਼ਨਾਂ ਕਰਾ ਕੇ ਇੱਥੇ ਦੀ ਜਿਹੜੀ punjab ਦੀ ਸਰਕਾਰ ਸੀ ਉਹ ਕਮਿਊਨਿਜ਼ਮ ਕਾਮਰੇਡਾਂ ਦੀ ਬਣਾਉਣੀ ਸੀ। ਜੇ ਸਰਕਾਰ ਕਾਮਰੇਡਾਂ ਦੀ ਬਣ ਜਾਂਦੀ ਤਾਂ ਯਕੀਨਨ ਸੀ ਫਿਰ ਘਰ ਘਰ ਦੇ ਵਿੱਚ ਕਾਮਰੇਡ ਹੀ ਜੰਮਣੇ ਸਨ। ਜੇ ਰੂਸ ਹੌਲੀ ਹੌਲੀ ਇਸ ਤਰੀਕੇ ਸਫਲ ਹੋ ਜਾਂਦਾ, ਫਿਰ ਉਹਨਾਂ ਨੇ ਇੱਥੇ ਆਪਣੇ ਪੈਰ ਲਾਉਣ ਦੀ ਕੋਸ਼ਿਸ਼ ਕਰਨੀ ਸੀ ਇਹਨਾਂ ਲੋਕਾਂ ਦੇ ਜ਼ਰੀਏ। ਸੰਸਾਰ ਉੱਤੇ ਪੰਜ ਕੁ ਧਰਤੀਆਂ ਹਨ ਜ਼ਰਖੇਜ਼, ਅਤੇ ਉਹਨਾਂ ਪੰਜ ਜ਼ਰਖੇਜ਼ ਉਪਜਾਊ ਧਰਤੀਆਂ ਵਿੱਚੋਂ ਜਿਹੜੀਆਂ ਸਭ ਤੋਂ ਵੱਧ ਜ਼ਰਖੇਜ਼, ਵੱਧ ਉਪਜਾਊ ਹਨ, ਉਹਨਾਂ ਦੀ ਸ਼੍ਰੇਣੀ ਵਿੱਚ punjab ਦੀ ਧਰਤੀ ਆਉਂਦੀ ਹੈ। punjab ਦਾ ਪਾਣੀ ਖੋਹਣਾ ਰੂਸੀ ਏਜੰਸੀਆਂ ਦੀ ਸਲਾਹ ਦੇ ਨਾਲ ਸਾਰਾ ਕੁਝ ਹੋਇਆ, ਜਿਸ ਦੀ ਰੂਸ ਨੂੰ ਸਜ਼ਾ ਵੀ ਮਿਲੀ ਕਿ ਸਿੱਖਾਂ ਦੇ ਗੁਰਦੁਆਰੇ ਢਾਹ ਕੇ punjab ਨੂੰ ਮੱਲਣ ਵਾਲਿਆਂ ਦੇ ਆਪਣੇ ਦੇਸ਼ ਦੇ ਬਾਰਾਂ ਤੇਰਾਂ ਟੋਟੇ ਹੋਏ। ਔਰ ਇਹ ਅਗਾਂਹ ਵੀ ਹੋਣੇ ਨੇ, ਮੇਰਾ ਖਿਆਲ ਅੱਗੇ ਜਿਹੜੇ ਹੁਣ ਹੋਣੇ ਨੇ ਸ਼ਾਇਦ ਉਹ ਵੀਹ ਪੱਚੀ ਹੋਣਗੇ। ਇਹੋ ਹੀ ਹਸ਼ਰ ਭਾਰਤ ਦਾ ਹੋਣਾ, ਇਸ ਦੇ ਵੀ ਟੋਟੇ ਹੋਣੇ ਨੇ। ਟੋਟੇ ਹੋਣ ਦਾ ਮਤਲਬ ਇਹ ਹੈ ਕਿ ਜਿਹੜਾ ਅੰਗਰੇਜ਼ਾਂ ਨੇ ਵੱਖਰੇ ਵੱਖਰੇ ਰਾਜਾਂ ਨੂੰ ਦਬਾ ਕੇ ਇਕੱਠਾ ਕੀਤਾ ਹੈ, ਉਹ ਉਹਨਾਂ ਉਹਨਾਂ ਭਾਈਚਾਰਿਆਂ ਨੂੰ ਰਾਜ ਦੁਬਾਰਾ ਵਾਪਸ ਮਿਲ ਜਾਣੇ ਨੇ। ਸਾਨੂੰ ਇਕੱਲਾ ਭਾਰਤ ਤੋਂ ਖਤਰਾ ਨਹੀਂ, ਸਾਨੂੰ ਰੂਸ ਤੋਂ ਵੀ ਖਤਰਾ ਹੈ। ਪਰ ਇਹ ਸਾਰੇ ਖਤਰੇ ਗੁਰੂ ਦੀ ਕਿਰਪਾ ਸਦਕਾ ਸਿੱਖਾਂ ਦੇ ਸਾਰੇ ਹੀ ਲੱਤ ਹੇਠੋਂ ਕੱਢਣੇ ਹਨ। ਸਾਰਿਆਂ ਨੂੰ ਪਛਾੜਨਾ ਹੈ, ਸਾਰਿਆਂ ਉੱਤੇ ਫਤਿਹ ਪ੍ਰਾਪਤ ਕਰਕੇ ਖਾਲਸੇ ਦੀ ਜਿੱਤ ਦਾ ਝੰਡਾ ਲਹਿਰਾਉਣਾ ਹੈ, ਇਹ ਵੀ ਗੁਰੂ ਸਾਹਿਬ ਵੱਲੋਂ ਤੈਅ ਹੈ। ਸੋ ਰੂਸ ਦੀ ਸਿੱਖਾਂ ਨਾਲ ਦੁਸ਼ਮਣੀ ਦਾ ਇੱਕੋ ਇੱਕ ਮਕਸਦ ਹੈ ਕਿ ਉਹ ਇਸ ਧਰਤੀ ਤੇ ਕਬਜ਼ਾ ਕਰਨਾ ਚਾਹੁੰਦਾ ਹੈ। ਕਬਜ਼ਾ ਕਰਨ ਲਈ ਉਸ ਨੂੰ ਵਿਚਾਰਧਾਰਾ ਖਤਮ ਕਰਨੀ ਪੈਣੀ ਹੈ। ਉਸ ਨੂੰ ਵਿਚਾਰਧਾਰਾ ਨੂੰ ਖਤਮ ਕਰਨ ਵਾਸਤੇ ਉਹ ਕਮਿਊਨਿਜ਼ਮ, ਕਾਮਰੇਡਿਜ਼ਮ ਸ਼ੁਰੂ ਕਰਦਾ ਹੈ। ਉਸ ਕਾਮਰੇਡਇਜ਼ਮ ਦੇ ਸਿੱਖਾਂ ਨੇ ਅੱਜ ਤੱਕ ਪੈਰ ਨਹੀਂ ਲੱਗਣ ਦਿੱਤੇ, ਪਰ ਭਾਰਤ ਨਾਲ ਰਲ ਕੇ ਉਸ ਕਾਮਰੇਡੀ ਵਿਚਾਰਧਾਰਾ ਦੇ ਲਾਣੇ ਨੂੰ ਯੂਨੀਵਰਸਿਟੀਆਂ ਦਾ ਸਾਰਾ ਪ੍ਰਬੰਧ, ਵਿੱਦਿਆ ਦਾ ਸਾਰਾ ਪ੍ਰਬੰਧ ਦਿੱਤਾ ਹੋਇਆ ਹੈ। ਇਹਨਾਂ ਦੇ ਨਾਲ ਰਲ ਕੇ ਹੀ ਸਿੱਖਾਂ ਦੇ ਇਤਿਹਾਸ ਦੇ ਵਿੱਚ ਸਾਰਾ ਕੁਝ ਗਲਤ ਮਲਤ ਪ੍ਰੋਪਗੈਂਡਾ, ਜੋ ਵੀ ਤਬਦੀਲੀ ਆਈ, ਇਹਨਾਂ ਦੇ ਨਾਲ ਰਲ ਕੇ ਹੋ ਰਹੀ ਹੈ। ਹੁਣ ਤੁਸੀਂ ਪੁੱਛੋਗੇ ਤੇਰੇ ਕੋਲ ਸਬੂਤ ਕੀ ਨੇ? ਹਰ ਗੱਲ ਦਾ ਸਬੂਤ ਨਹੀਂ ਹੁੰਦਾ। ਉਸੇ ਤਰ੍ਹਾਂ ਜਿਵੇਂ ਰੱਬ ਨੂੰ ਵਿਖਾਉਣ ਵਾਸਤੇ ਕੋਈ ਸਬੂਤ ਨਹੀਂ ਹੁੰਦਾ, ਪਰ ਗੱਲ ਸੱਚੀ ਹੁੰਦੀ ਹੈ। ਇਹ ਸਬੂਤ ਜਿਹੜੇ ਨੇ ਇਹ ਲੱਭਣੇ ਪੈਂਦੇ ਨੇ ਬੰਦੇ ਦੇ ਐਕਸ਼ਨਾਂ ਤੋਂ ਕਿ ਬੰਦਾ ਕੰਮ ਕੀ ਕਰਦਾ ਹੈ, ਇਹ ਬੰਦਾ ਬੋਲਦਾ ਕਿਵੇਂ ਹੈ, ਇਹ ਤੁਰਦਾ ਕਿਵੇਂ ਹੈ, ਇਹ ਪੱਗ ਕਿਹੜੇ ਸਟਾਈਲ ਦੀ ਬੰਨ੍ਹਦਾ ਹੈ, ਇਹ ਹੁੰਗਾਰਾ ਕਿਹੜੇ ਢੰਗ ਨਾਲ ਦਿੰਦਾ ਹੈ। ਜਦੋਂ ਕਾਮਰੇਡ ਲਾਣਾ ਅੱਜ ਵੀ ਸਾਡੇ ਨਾਲ khalistan ਦੇ ਨਾਮ ਉੱਤੇ ਸਾਡਾ ਵਿਰੋਧੀ ਬਣ ਕੇ ਬਹਿੰਦਾ ਹੈ, ਇਹੋ ਹੀ ਪਛਾਣ ਹੈ ਕਿ ਰੂਸ ਦੇ ਪ੍ਰੋਕਸੀ ਨੇ, ਰੂਸ ਦੀਆਂ ਕਠਪੁਤਲੀਆਂ ਨੇ, ਰੂਸੀ ਵਿਚਾਰਧਾਰਾ ਦਾ ਇਹ ਖਮੀਰ ਹੈ। ਜੇ ਇਹ ਸਿੱਖਾਂ ਦੇ ਘਰ ਜੰਮੇ ਹੁੰਦੇ, ਸਿੱਖ ਵਿਚਾਰਧਾਰਾ ਦਾ ਸੋਫਟਵੇਅਰ ਇਹਨਾਂ ਦੇ ਦਿਮਾਗਾਂ 'ਚ ਹੁੰਦਾ ਤੇ punjab ਦੀ ਆਜ਼ਾਦੀ ਦੀ ਗੱਲ ਕਰਦੇ, ਇਹ ਨਾਲ ਖੜ੍ਹਦੇ।
ਹਾਲਾਂਕਿ ਬਹੁਤ ਸਾਰੇ ਕਾਮਰੇਡ ਸਿੱਖ ਬਣ ਗਏ, ਉਹਨਾਂ ਨੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਵੀ ਬਣੇ, ਉਹਨਾਂ ਵਿੱਚੋਂ ਅਜਮੇਰ ਸਿੰਘ ਚੰਡੀਗੜ੍ਹ ਵਾਲੇ ਇੱਕ ਹਨ। ਇਸੇ ਕਰਕੇ ਗਾਹੇ ਬਗਾਹੇ ਉਹ ਇਹਨਾਂ ਦੀ ਚਮੜੀ ਦੇ ਉੱਤੋਂ ਹੌਲੀ ਹੌਲੀ ਛਿੱਲ ਲਾਹ ਕੇ ਤੇ ਇਹਨਾਂ ਦੇ ਬਾਰੇ ਦੱਸਦੇ ਨੇ, ਫਿਰ ਉਸ ਦਾ ਵੀ ਬਹੁਤ ਵੱਡਾ ਵਿਰੋਧ ਹੁੰਦਾ ਰਹਿੰਦਾ। ਜਦੋਂ ਸਿੱਖ ਕਾਮਰੇਡ ਦਾ ਵਿਰੋਧ ਕਰਨਗੇ ਤਾਂ ਇਸ ਦਾ ਮਤਲਬ ਰੂਸ ਦਾ ਵਿਰੋਧ ਹੈ। ਮੈਂ ਜਿਹੜੀ ਗੱਲ ਸ਼ੁਰੂ ਕੀਤੀ ਸੀ, ਮੈਂ ਉਸ ਦਾ ਹੁਣ ਸਿੱਟਾ ਕੱਢਣ ਲੱਗਾ। ਜਿਹੜੇ ਵੀਰਾਂ ਦੇ ਮਨ ਵਿੱਚ ਸ਼ੰਕਾ ਸੀ ਨਾ ਕਿ ਰੂਸ ਦਾ ਸਿੱਖਾਂ ਨਾਲ ਵਿਰੋਧ ਕਿਉਂ ਆ ਤੇ ਕੀ ਵਜ੍ਹਾ ਹੈ, ਉਸ ਦਾ ਸਿੱਟਾ ਇਹ ਹੈ ਕਿ ਜੇ ਅਸੀਂ ਕਾਮਰੇਡਾਂ ਦਾ ਵਿਰੋਧ ਕਰਾਂਗੇ ਤਾਂ ਇਸ ਦਾ ਸਾਫ਼ ਮਤਲਬ ਹੈ ਕਿ ਅਸੀਂ ਰੂਸ ਦਾ ਵਿਰੋਧ ਕਰ ਰਹੇ ਹਾਂ, ਰੂਸ ਦੀ ਵਿਚਾਰਧਾਰਾ ਦਾ ਵਿਰੋਧ ਕਰ ਰਹੇ ਹਾਂ, ਰੂਸ ਦੇ ਹੱਥਾਂ ਦਾ ਵਿਰੋਧ ਕਰ ਰਹੇ ਹਾਂ, ਰੂਸ ਦੇ ਦਿਮਾਗ ਦਾ ਵਿਰੋਧ ਕਰ ਰਹੇ ਹਾਂ। ਰੂਸ ਦੀ ਸਿੱਖਾਂ ਨਾਲ ਦੁਸ਼ਮਣੀ ਅਤੇ ਵਿਰੋਧ ਦਾ ਬਸ ਇਹੀ ਇੰਨਾ ਕੁ ਕਾਰਨ ਹੈ। ਇਸ ਧਰਤੀ ਦੇ ਉੱਤੇ ਕਿਸੇ ਵੀ ਹੋਰ ਟੁੱਟੀ ਭੱਜੀ ਸ਼ਕਤੀ ਨੇ ਕਾਮਯਾਬ ਨਹੀਂ ਹੋਣਾ। ਜੇ ਕਿਸੇ ਨੂੰ ਸ਼ੱਕ ਹੋਵੇ ਤਾਂ ਆਪਾਂ ਬਾਬਾ ਸ਼ਾਹ ਮੁਹੰਮਦ ਨੂੰ ਪੁੱਛ ਲੈਂਦੇ ਹਾਂ। ਸ਼ਾਹ ਮੁਹੰਮਦਾ ਅਖੀਰ ਨੂੰ ਸੋਈ ਹੋਸੀ ਜੋ ਚਾਹੇਗਾ ਖਾਲਸਾ ਪੰਥ ਮੀਆਂ। ਸ਼ਾਹ ਮੁਹੰਮਦ ਕਹਿੰਦਾ ਇਸ ਧਰਤੀ ਦੇ ਉੱਤੇ ਡੰਕਾ ਉਹਦਾ ਹੀ ਖੜਕਣਾ ਹੈ, ਝੰਡੇ ਉਹਦੇ ਹੀ ਝੂਲਣੇ ਹੈ, ਪਰਚਮ ਉਹਦੇ ਹੀ ਇੱਥੇ ਝੂਲਣੇ ਨੇ, ਨਗਾਰੇ ਉਹਦੇ ਹੀ ਖੜਕਣਗੇ, ਜੈਕਾਰੇ ਉਹਦੇ ਹੀ ਵੱਜਣਗੇ, ਜਿਸ ਨੂੰ ਸਪੋਰਟ ਖਾਲਸਾ ਪੰਥ ਦੀ ਹੋਵੇਗੀ। ਤੇ ਖਾਲਸਾ ਪੰਥ ਦੀ ਸਪੋਰਟ ਅੱਜ ਹੈਗੀ ਆ khalistan ਬਣਾਉਣ ਵਾਲਿਆਂ ਨੂੰ। ਸੋ ਸ਼ਾਹ ਮੁਹੰਮਦ ਦੀ ਗੱਲ ਦੇ ਮੁਤਾਬਕ ਫਿਰ khalistan ਬਣੇਗਾ ਬਣੇਗਾ। ਸਿਰਫ ਇਹ ਨਹੀਂ ਕਿ ਇੱਕ ਉਮੀਦ ਹੈ ਕਿ ਬਣੇਗਾ, ਹਰ ਹਾਲਤ ਵਿੱਚ ਸਿੱਖਾਂ ਨੇ khalistan ਬਣਾਉਣਾ ਹੈ। ਇਹ ਸਾਡੀ ਲੋੜ ਹੈ, ਇਹ ਸਾਡੀ ਜ਼ਰੂਰਤ ਹੈ, ਇਹ ਸਾਡਾ ਧਰਮ ਹੈ, ਇਹ ਸਾਡਾ ਆਖਰੀ ਏਜੰਡਾ ਹੈ। ਇੱਕ ਸਵਾਲ ਦਾ ਜਵਾਬ ਆਪਾਂ ਹੋਰ ਦੇਣਾ ਕਿ khalistan ਦੇ ਵਿੱਚ ਹੋਰ ਸਟੇਟਾਂ ਵੀ ਆਉਣੀਆਂ ਤੇ ਕੀ ਇਸ ਨਾਲ ਸਿੱਖਾਂ ਦੀ ਗਿਣਤੀ ਤਾਂ ਨਹੀਂ ਘਟੇਗੀ? ਜੇ ਸਿੱਖਾਂ ਦੀ ਗਿਣਤੀ ਘਟ ਗਈ ਤਾਂ ਕੀ ਅਗਲੀਆਂ ਨਸਲਾਂ ਨੂੰ ਫਿਰ ਆਜ਼ਾਦੀ ਵਾਸਤੇ ਕੋਈ ਫਿਰ ਨਵੇਂ ਸਿਰੋਂ ਕੰਮ ਕਰਨਾ ਪਊਗਾ? ਇਸ ਗੱਲ ਦਾ ਜਵਾਬ ਆਪਾਂ ਕੱਲ੍ਹ ਵਾਲੇ ਐਪੀਸੋਡ ਵਿੱਚ ਦਿਆਂਗੇ, ਨਹੀਂ ਤਾਂ ਇਹ ਲੰਬਾ ਹੋ ਜਾਣਾ। ਆਪਣਾ ਆਪਣਾ ਖਿਆਲ ਰੱਖੋ, ਮਹਾਰਾਜ ਆਪ ਸਾਰਿਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੇ। ਕੱਲ੍ਹ ਨੂੰ ਮਿਲਦੇ ਹਾਂ ਫਿਰ ਆਪਾਂ khalistan ਦੇ ਵਿੱਚ। ਰੱਬ ਰਾਖਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।